ਇੱਧਰ ਹੋ ਗਿਆ ਜੀ, ਲੜੀਆ ਲੱਗ ਗਈ ਆ ਪੈਣ, ਚੱਲ ਪਿਆ ਕੰਮ ਉੱਥੇ ਤੱਕ। ਲੈ ਵੀ ਪਹੁੰਚ ਗਏ ਬੰਦੇ, ਗੱਡੀ ਅਨਲੋਡਿੰਗ ਹੋਣ ਲੱਗ ਗਈ, ਅਨਲੋਡਿੰਗ ਹੋਣ ਲੱਗ ਗਈ। ਅੱਧੀ ਅਨਲੋਡਿੰਗ ਤਾਂ ਪਹਿਲਾਂ ਹੀ ਹੋਈ ਪਈ ਆ ਉਹ ਕਮਰੇ 'ਚ। ਤੇ ਲਓ ਜੀ, ਆਹ ਦਿਖਾਉਂਦੇ ਆ ਤੁਹਾਨੂੰ ਸਿਸਟਮ। ਮੈਂ ਤਾਂ ਇਹਨੂੰ ਡੀਜੇ ਹੀ ਸਮਝ ਗਿਆ ਸੀ, ਮਹਾਂ ਸਪੀਕਰ ਕਾਹਤੇ ਲਿਆਂਦਾ ਨਾਲ?
ਮੈਂ ਕਿਹਾ ਕਿਤੇ ਸਪੀਕਰ ਲਿਆਂਦੇ ਨੇ ਆਪਣੇ ਨਾਲ ਨੂੰ।
ਮੈਨੂੰ ਵੀ।
ਤੇ ਸੁੱਖ ਨਾਲ ਵਿਆਹ ਲੰਘ ਜੂ, ਤਿਆਰੀਆਂ ਨੀ ਲੰਘਣੀਆਂ ਜਦ ਤੱਕ।
ਹਾਂਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ YouTube channel ਦੇ ਵਿੱਚ। ਅੱਜ ਬਹੁਤ ਟਾਈਮ ਬਾਅਦ ਬਲੌਗ ਬਣਾਉਣ ਲੱਗਿਆ, ਟਾਈਮ ਨਹੀਂ ਲੱਗਿਆ ਕੰਮਾਂ ਕਾਰਾਂ 'ਚ। ਤੇ ਅੱਜ ਤੋਂ ਸ਼ੁਰੂ ਹੋ ਗਈ ਹੈ ਜੀ, ਨਾ ਸ਼ੁਰੂ ਤਾਂ ਬਹੁਤ ਟਾਈਮ ਦੀਆਂ ਨੇ, ਅੱਜ ਤੋਂ ਜ਼ਿਆਦਾ ਸ਼ੁਰੂ ਹੋ ਗਈ ਆ ਤਿਆਰੀਆਂ।
ਅੱਛਾ ਠੀਕ।
ਤੇ ਇੱਧਰ ਚੱਲ ਰਿਹਾ ਕੰਮਕਾਰ ਕੱਪੜੇ ਲੀੜੇ ਦਾ। ਉਹ ਬੈੱਡ ਆਪਾਂ ਲੈ ਲਏ ਨਵੇਂ, ਨਵੇਂ ਬੈੱਡ ਦਿਖਾਤੇ ਹੈਂ ਵੀ।
ਹਾਂ ਹਾਂ, ਦੇਖ ਲੈਣ ਆਪਣੀ YouTube family. Sat Sri ਅਕਾਲ ਜੀ ਸਾਰਿਆਂ ਨੂੰ। ਅੱਜ ਤਾਂ ਮੈਂ ਰੋਕਲੀ ਪੋਕਲੀ ਬੈਠੀ ਹਾਂ ਜੀ, ਤਿਆਰੀ ਕਰ ਰਹੀ ਹਾਂ।
ਹਾਂ,
ਪਹਿਲਾਂ ਇਹਨਾਂ ਰੋਟੀਆਂ ਢਿੱਡ 'ਚ ਪਾਈਆਂ ਲਾ ਕੇ
ਬੇਇੱਜ਼ਤੀ ਕਰ ਦਿੰਦੇ ਨਾਲ ਦੀ ਨਾਲ।
ਕਾਮਲੀ ਹੋਈ ਪਈਆਂ
ਖਵਾਉਣੀ ਆਈ ਸੀ ਉਹ।
ਤੇ ਗੱਗੀ ਆ ਗਈ ਜੀ ਭੁੱਖੜ ਪਾਣੀ ਰੋਟੀ ਖਵਾਈ ਆ।
ਮੈਂ ਕਿਹਾ ਨਾ ਵੀ ਖਵਾਉਂਦੇ ਸਰ ਜਾਣਾ ਸੀ।
ਬੰਦੇ ਪਹੁੰਚੇ ਨਹੀਂ ਹੈ ਹਲੇ 10:30 ਵਾਲੇ।
10:30 ਵਾਲੇ ਬੰਦੇ ਆਏ ਨਹੀਂ, ਉਹਨਾਂ ਦਾ ਫਿਰ 10:30 ਵਾਲਾ ਤੁਹਾਨੂੰ ਪਤਾ ਵੀ 12:30 ਸਾਢਾ ਇੱਕੋ ਹੀ ਹੁੰਦਾ ਉਹਨਾਂ ਦਾ। ਅਸੀਂ ਕਰਦੇ ਹਾਂ ਜੀ ਤਿਆਰੀ।
ਉਹ ਇੱਕ ਬੰਦਾ ਆਪਣਾ ਬਾਹਰ ਬੈਠਾ, ਉਹ ਬੈਠਾ,
ਉਹ ਬੰਦਾ ਸਾਡਾ ਹਾਜ਼ਰ ਨਾਜ਼ਰ ਆ,
ਉਹ ਹਾਜ਼ਰ ਰਹਿੰਦਾ। ਉਹ ਬੰਦੇ ਨੂੰ ਖੜਾਉਣਾ ਸੀ ਅਸੀਂ ਸਰਪੰਚੀ ਚ।
ਉਹ ਨਹੀਂ ਵਿਚਾਰਾ ਕੁਛ ਕਰਨ ਜੋਗਾ। ਹੁਣ ਫਿਰ ਵਿਆਹ ਆ ਗਿਆ ਇੱਧਰ।
ਹਾਂ, ਨਹੀਂ, ਬੰਦੇ ਨੂੰ ਸਰਪੰਚੀ ਚ ਖੜਾਉਣਾ ਸੀ ਅਸੀਂ ਸੰਮਤੀ ਨਾਲ, ਸੰਮਤੀ ਨਾਲ ਬਣਨਾ ਸੀ, ਪਰ
ਹਾਂ,
ਜਿਹੜੇ ਇੱਥੇ ਸੂਟ ਤਾਂ ਕੱਢੇ ਹੋਏ ਨੇ।
ਉਹ ਵਿਆਹ ਆ ਗਿਆ ਇੱਧਰ। ਤੇ ਚਲੋ ਮਿਲਦੇ ਆ ਤੁਹਾਨੂੰ ਅੱਗੇ, ਦਿਖਾਉਂਦੇ ਆ ਹੁਣ ਹੋਰ ਕੀ ਬਣਦਾ ਕਮਲਵਾ।
ਤੈਨੂੰ ਕਿਹਾ ਤਾਂ ਹੈਗਾ ਮੈਂ ਕਿਹਾ ਉੱਥੋਂ ਚੱਕ ਦੇ।
ਬੰਦਾ ਪੇਟੀ ਚ ਵਾੜਤਾ।
ਲਾ ਦੀਏ ਬੇਟੀ?
ਹੋਰ ਕੀ ਛੋਟੀ ਬੈਗ ਬਣੀ ਆ ਤੁਹਾਡੀ।
ਹੋਰ ਬੰਦ ਕਰ ਦੋ, ਕਰਦੇ ਬੰਦ ਕਰਕੇ,
ਤੁਹਾਡਾ ਮੇਰੇ ਤੋਂ ਬਿਨਾਂ ਕੋਈ ਕੰਮ ਹੁੰਦਾ?
ਬੰਦ ਕਰ ਦਿੰਦੇ ਆ, ਵਿਆਹ 'ਚ ਬੰਦੇ ਘਟਣਗੇ।
ਆਹੋ।
ਹੋਰ ਬੰਦਾ ਘੱਟ ਜੂ ਇੱਕ,
ਨਹੀਂ ਫਿਰ ਲਾਗ ਨੂੰ
ਕਰਦੇ ਬੰਦ, ਤੁਹਾਡਾ ਹੀ ਕੰਮ ਨਹੀਂ ਹੋਣਾ, ਨਾ ਹੀ ਤੁਹਾਨੂੰ ਕੋਈ ਸਮਾਨ ਲੱਭਣਾ ਕਿੱਧਰ ਪਿਆ,
ਨਹੀਂ, ਲਾਗ ਨੂੰ ਉਹ ਕਰਨਗੀਆਂ, ਲਾਗ ਨੂੰ ਦੁਰ ਟੱਪਣਗੀਆਂ ਦੋਏ।
ਨਾ ਹੀ ਕੋਈ ਪਤਾ ਲੱਗਣਾ।
ਬਾਅਦ ਚੋਂ ਕੱਢ ਲਾਂਗੇ।
ਆ ਰਜਾਈ ਧਰ ਦੇ ਉਹਦੇ ਉੱਤੇ।
ਕੰਮ ਚੱਲ ਰਿਹਾ, ਗਾਹ ਪੈ ਗਿਆ, ਇਹਨਾਂ ਨੇ ਕੱਢ ਕੇ ਸਮਾਨ ਜਿਹਾ ਫੇਰ ਬਾਹਰ ਮਾਰਿਆ, ਅੱਧਾ ਇੱਧਰ ਨੂੰ ਪਿਆ।
ਆਏ ਜੇ ਲੋੜ ਵੀ ਪੈ ਗਈ ਇੱਕ ਮਿੰਟ ਦੀ ਅੱਛਾ ਉਧਰੋਂ ਜਾ।
ਕੱਲ ਸਾਫ਼ ਹੋਇਆ ਸੀ ਸਾਰਾ, ਅੱਜ ਫੇਰ ਸਮਾਨ ਹੋ ਗਿਆ, ਖਿੰਡ ਗਿਆ। ਤਿਆਰੀ ਆ ਇੱਧਰ ਚੜਨ ਲੱਗ ਗਏ ਰਜਾਈਆ ਤੇ ਗਲਾਫ।
ਮੈਂ ਕਿਹਾ ਡੈਡੀ ਲੈ ਕੇ ਆਊ ਮੈਂ ਕਿਹਾ ਪਹਿਲੇ ਆਊਗਾ।
ਆ ਗਿਆ, ਇਹ ਤਾਂ ਜਮੇਰ ਨੂੰ ਦੇ ਦੀਆਂ।
ਇੱਧਰ ਲੈ ਜਾ ਖਿੱਚ ਕੇ।
ਇਹ ਰਿਸ਼ਤੇਦਾਰਾਂ ਨੂੰ ਦੇਣੀਆਂ ਨੇ ਸਾਰੀਆਂ ਜਿਹੜੀਆਂ ਕੱਢੀ ਜਾਂਦੇ ਆ।
ਉਧਰ ਲੈ ਜਾ, ਲੈ ਜਾ। ਮਨੀ ਚੱਕ ਪੁੱਤ।
ਲੱਗੇ ਪਏ ਨੇ ਕੰਮ ਕਰਨ।
ਨਹੀਂ ਮੁੜ ਜਾਣਾ ਤੇਰਾ।
ਆਪਾਂ ਬੈਠੇ ਆ ਪਰ।
ਰਜਾਈ ਉਹਨਾਂ ਨੂੰ ਰੱਖ ਲੈ ਮੜੀ।
ਹਾਂ ਬਈ, ਕੈਸੀ ਲੱਗੀ?
ਪਹਿਲਾਂ ਮਾਸੀ ਆ ਦੇਖੋ, ਬੜੀ ਰਜਾਈ ਤੇ ਤਾਂ ਨਹੀਂ ਆਉਂਦੀ ਆ, ਬੜੀ ਲਿਆ ਜੋ ਫਿਰ ਉਹਦੇ ਚ ਲਾ ਦਿੰਦੇ ਆ।
ਪੁੱਤ, ਬੜੀ ਤਾਂ ਆ ਤੀ।
ਬੜੀ ਤਾਂ ਆਹੀ ਆ, ਆਹਾ ਬੜੀ ਆ।
ਆ ਵੀ ਬੜੀ ਆ।
ਲਓ ਜੀ, ਲੜੀਆ ਪਾਉਣ ਆ ਗਿਆ ਬਾਈ ਤੇ ਉਹ ਲੱਗ ਗਈ ਪੌੜੀ। ਹੋ ਗਿਆ ਕੰਮ ਲੜੀਆ ਪਾਉਣ ਦਾ ਸਟਾਰਟ। ਚੜ ਗਿਆ ਬਾਈ ਲੜੀਆ ਲੈ ਕੇ ਉੱਤੇ ਤੇ ਦਿਖਾਵਾਂਗੇ ਤੁਹਾਨੂੰ ਜੇ ਅੱਜ ਚਾਲੂ ਹੋ ਗਈ ਆ ਰਾਤ ਨੂੰ ਵੀ ਕਿਵੇਂ ਦੀਆਂ ਲੱਗਦੀਆਂ ਨੇ। ਇੱਧਰ ਵੀ ਪੈਣੀਆਂ ਨੇ, ਇੱਧਰ ਹੋਰ ਟਾਈਪ ਦੀਆਂ ਪੈਣੀਆਂ ਨੇ, ਇੱਧਰ ਹੋਰ ਟਾਈਪ ਦੀਆਂ ਪੈਣੀਆਂ ਨੇ। ਸਾਰੀ ਦਿਖਾਉਂਦੇ ਆ ਤੁਹਾਨੂੰ। ਇੱਧਰ ਹੋ ਗਿਆ ਜੀ, ਲੜੀਆ ਲੱਗ ਗਈ ਆ ਪੈਣ, ਚੱਲ ਪਿਆ ਕੰਮ, ਉੱਥੇ ਤੱਕਰ ਪੈ ਗਈ ਆ, ਉੱਤੇ ਪੈਣੀਆਂ ਨੇ, ਹਲੇ ਸ਼ੁਰੂ ਹੀ ਹੋਇਆ ਕੰਮ। ਤੇ ਦਿਖਾਉਂਦੇ ਆ ਤੁਹਾਨੂੰ ਅੱਗੇ ਕਿਵੇਂ ਸਿਸਟਮ, ਕਿਵੇਂ ਚੱਲਦੀਆਂ ਨੇ, ਕੀ ਬਣਦਾ। ਲਓ ਜੀ, ਚੱਲ ਰਿਹਾ ਕੰਮ ਲੜੀਆ ਦਾ, ਪੈ ਰਹੀਆਂ ਨੇ। ਅੱਜ ਇੱਧਰ ਇੱਧਰ ਪੈ ਜਾਣਗੀਆਂ ਨਾ, ਇੱਧਰ ਇੱਧਰ ਪੈ ਜਾਣੀਆਂ ਨੇ ਅੱਜ, ਕਾਫੀ ਟਾਈਮ ਲੱਗਦਾ। ਤੇ ਇੱਧਰ ਕੱਲ੍ਹ ਨੂੰ ਪੈ ਜਾਣਗੀਆਂ। ਆਜੋ ਬਾਹਰ ਜਾ ਕੇ ਦਿਖਾਉਂਦੇ ਆ ਤੁਹਾਨੂੰ। ਲਓ ਜੀ, ਬੰਦੇ ਆ ਗਏ, ਗੱਡੀ ਬਹਿ ਕੇ ਲੱਗ ਰਹੀ ਆ, ਸਮਾਨ ਖਾਸਾ ਵਿੱਚ ਭਰੀ ਪਈ ਆ। ਹਿਸਾਬ ਕਿਤਾਬ, ਹਿਸਾਬ ਕਿਤਾਬ।
ਲੱਗੇ ਹੋਏ ਦੇਖ ਲੈ, ਆਏ ਇੰਨੇ ਔਖੇ ਨਿਕਲ ਕੇ ਆਏ ਆ।
ਹਿਸਾਬ ਕਿਤਾਬ।
ਖਰਚਾ ਆ ਗਿਆ ਵਿਆਹ ਤੇ ਉੱਤੇ।
ਉਧਰ ਲੜੀ ਆ ਆਪਣੇ ਇੱਧਰ ਵੀ ਪੈ ਗਈ ਆ ਜੀ ਅੱਜੇ। ਇਹ ਚਾਲੂ ਪਰ ਕੱਲ੍ਹ ਨੂੰ ਹੋਣਗੀਆਂ ਮੈਨੂੰ ਲੱਗਦਾ, ਅੱਜ ਨਹੀਂ ਹੁੰਦੀ ਆ ਲੱਗਦੀ ਆ ਚਾਲੂ। ਬਾਕੀ ਦੇਖਦੇ ਆ ਸ਼ਾਮ ਤੱਕ ਕੀ ਬਣਦਾ, ਫਿਰ ਦਿਖਾਉਂਦੇ ਆ ਤੁਹਾਨੂੰ। ਬੰਦੇ ਤਾਂ ਪਹੁੰਚ ਗਏ, ਹਿਸਾਬ ਕਿਤਾਬ ਚੱਲ ਰਿਹਾ, ਖਰਚਾ ਜ਼ਿਆਦੇ ਆ ਗਿਆ। ਉਹ ਇੱਕ ਬੰਦਾ ਕਿੱਥੇ ਆ?
ਇਹ ਸਾਰੇ ਬੰਦਿਆਂ ਨੂੰ ਵੰਡਵਾ ਲਾਤਾ ਖਰਚਾ।
ਇਹ ਸਾਰਿਆਂ ਦੀ ਕਿਸ਼ਤ ਬਣਾ ਦੀ ਕਿਸ਼ਤ। ਅੱਛਾ ਆ ਫਿਰਦਾ, ਲੈ ਲਿਖਿਆ ਹੀ ਨਹੀਂ। ਨਹੀਂ ਇਹ ਬੰਦਾ ਸੌਂ ਗਿਆ ਤੇ ਦਿਖਾਉਂਦੇ ਆ ਹੁਣ ਤੁਹਾਨੂੰ, ਭਰੀ ਫਿਰਦੇ ਨੇ ਗੱਡੀ ਇਹ। ਲੈ ਵੀ ਪਹੁੰਚ ਗਏ ਬੰਦੇ, ਗੱਡੀ ਅਨਲੋਡਿੰਗ ਹੋਣ ਲੱਗ ਗਈ, ਅਨਲੋਡਿੰਗ ਹੋਣ ਲੱਗ ਗਈ। ਅੱਧੀ ਅਨਲੋਡਿੰਗ ਤਾਂ ਪਹਿਲਾਂ ਹੀ ਹੋਈ ਪਈ ਆ ਉਹ ਕਮਰੇ 'ਚ, ਉਹ ਤੁਹਾਨੂੰ ਦਿਖਾਈਓ ਆਪਾਂ ਪਹਿਲਾਂ। ਬਾਕੀ ਆ ਹੋਣ ਲੱਗ ਗਈ।
ਦਾ ਸਮਾਨ ਸੀਗਾ ਉਹ ਤਾਂ ਆ ਕੇ ਹੌਲੀ ਹੌਲੀ
ਤਾਂ ਹੌਲੀ ਹੌਲੀ ਆਇਆ ਏ।
ਵਾਪਸੀ ਜਦੋਂ ਲੈ ਕੇ ਆਣਾ ਮੈਨੂੰ ਲੱਗਦਾ ਇੱਕ ਆਟੋ ਇੱਕ
ਸਾਲ ਲੱਗ ਜਾਣਾ।
ਵਾਪਸੀ ਨੂੰ ਤਾਂ ਟਾਈਮ ਲੱਗ ਜਾਣਾ।
ਸਮਾਨ ਹੀ
ਵਾਪਸੀ ਤਾਂ ਸਾਲ ਲੱਗੂਗਾ।
ਉਹ ਬੰਦੇ ਆਪਣੇ ਚੱਲੇ, ਵਿਆਹ ਤੋਂ ਬਾਅਦ ਆਉਣਗੇ ਹੁਣ ਇਹ। ਸ਼ੈਲੀ ਡਰ ਗਈ ਵਿਚਾਰੀ, ਕੰਬਦੀ ਆ। ਨੋ।
ਲਓ ਜੀ, ਲੜੀ ਵਾਲੇ ਬਾਗੇ ਉੱਧਰ ਪੈ ਗਈ ਆ, ਨਹੀਂ ਉੱਧਰ ਵੀ ਵੈਸੇ ਰਹਿ ਗਈ ਆ ਥੋੜ੍ਹੀ ਜਿਹੀ ਆ।
ਕੱਲ੍ਹ ਨੂੰ ਆਉਣਗੇ ਹੁਣ।
ਹਾਂ, ਤੇ ਇੱਧਰ ਇੰਨੀਆਂ ਕੁ ਪੈ ਗਈ ਆ ਮੂਰੇ ਮੂਰੇ।
ਆ ਚਾਲੂ ਹੋ ਗਈਆਂ ਕਿ ਨਹੀਂ ਅਜੇ?
ਬਾਕੀ ਕੱਲ੍ਹ ਨੂੰ ਉਹ ਕਹਿੰਦੇ ਕੱਲ੍ਹ ਚਾਲੂ ਇਕੱਠੀ ਹੀ ਕਰਾਂਗੇ, ਕਹਿੰਦੇ ਫਿਰ ਵਧੀਆ ਜਿਹਾ ਲੱਗੂ ਵੀਰੇ, ਕਹਿੰਦਾ ਹੁਣ ਔੜ ਜਿਹਾ ਲੱਗੀ ਜਾਣਾ, ਕਹਿੰਦੇ ਇੱਕਦਮ ਇਹ ਲੁੱਕ ਸਾਹਮਣੇ ਲਿਆਵਾਂਗੇ। ਤੇ ਬਾਕੀ ਕੱਲ੍ਹ ਨੂੰ ਦਿਖਾਵਾਂਗੇ ਤੁਹਾਨੂੰ ਚੱਲਦੀ ਆ, ਅੱਜ ਦੇਖੋ ਹੁਣ ਖੜੀ ਆ।
ਸਹੀ ਗੱਲ ਆ। ਫੁਲਕਾਰੀ ਰਹਿ ਗਈ, ਤੈਨੂੰ ਚੱਕ ਕੇ ਲੈ ਕੇ ਆਉਂਗੀ।
ਹਾਂ ਹਾਂ ਹਾਂ।
ਆ ਮੰਮੀ ਉਹਨਾਂ ਵਾਲੀਆਂ ਕਿ ਲਿਆਂਦੀਆਂ, ਆਪਦੀ ਛੱਡੇ ਆਈ, ਦੇਖ ਲਾ ਉਹਨਾਂ ਦੋਨਾਂ ਦੀਆਂ ਲਿਆਤੀਆਂ, ਆਪਦੀ ਛੱਡੇ ਆਈ।
ਉਹ ਅਲਮਾਰੀ ਵੀ ਭਰੀ ਪਈ ਆ ਜੀ, ਹਲੇ ਖਾਲੀ ਦਿਖ ਰਹੀ ਆ ਤੁਹਾਨੂੰ, ਉਹ ਗਏ ਹੋਏ ਨੇ ਕੱਪੜੇ ਪ੍ਰੈਸ ਹੋਣੇ।
ਦੱਸ ਹੁਣ ਕਿੰਨੇ ਸੂਟ ਸੀਗੇ ਮੇਰੇ,
ਤੇ ਪਤਾ ਨਹੀਂ ਸਾਰੇ ਜਾਣੀ ਕਾਫੀ ਸੂਟ ਹੋ ਗਏ ਸੀ, ਗੱਡੀ ਭਰ ਗਈ ਸੀ।
ਮੈਨੂੰ ਹੁਣ ਇਹ ਨੀ ਸਮਝ ਆਉਂਦੀ ਮੈਂ ਰੱਖਣਾ ਕਿੱਥੇ।
ਤੇ ਇੱਧਰ ਆ ਸਮਾਨ, ਇੱਧਰ ਬੈਠੀ ਆ ਸਾਡੀ ਮਾਸੀ, ਉਹ ਫਿਰਦਾ ਸਾਡਾ ਬੰਦਾ
ਹਾਂ ਜਾ ਹਾਂ ਜਾ।
ਹਰਾਮੀ ਬੰਦਾ, ਕਹਿੰਦਾ ਕੱਲ੍ਹ ਨੂੰ ਟੈਸਟ ਆ ਹੈ ਪੜ੍ਹ।
ਦੱਸ ਮੈਂ 16 ਦਿਨ ਦੀ ਛੁੱਟੀ ਵਾਲੀ ਐਪਲੀਕੇਸ਼ਨ ਦੇ ਕੇ ਆਈ ਆ, ਅੱਜ ਇਹਨੂੰ ਟੈਸਟ ਯਾਦ ਆ ਗਿਆ।
16 ਦਿਨ ਦੀਆਂ ਛੁੱਟੀ ਆ।
16 ਦਿਨ ਦੀਆਂ ਲੈ ਲਈਆਂ।
ਮੈਂ ਬੱਧੇ ਲੈ ਲਈਆਂ ਸੀਗੀਆਂ
ਹਾਂ, ਫੇਰ ਸਹੀ ਆ, ਸਹੀ ਆ।
ਵੀ ਜਾ ਟਾਈਮ ਲੱਗੂ ਜਾਂ ਭੇਜ ਦਾਂਗੇ ਹੁਣ। ਹਾਂ, ਹੁਣ ਜਾ ਕੇ ਕੱਪੜਾ ਲੀੜਾ ਵੀ ਸਾਂਭਣਾ, 2 ਦਿਨਾਂ ਚ ਨਾ ਹੋਮਵਰਕ ਵੀ ਪੂਰਾ ਕਰਵਾਉਣਾ ਨੇ, ਫਿਰ ਸਰਪੰਚੀ ਵੀ ਆ ਗਈ ਵਿੱਚ।
ਓਕੇ, ਤੇ ਲਓ ਜੀ, ਆਹ ਦਿਖਾਉਂਦੇ ਆ ਤੁਹਾਨੂੰ ਸਿਸਟਮ। ਮੈਂ ਤਾਂ ਇਹਨੂੰ ਡੀਜੇ ਸਮਝ ਗਿਆ ਸੀ, ਮਹਾ ਸਪੀਕਰ ਕਾਹਤੇ ਲਿਆਂਦਾ ਨਾਲ,
ਪਰੇ ਹੋ, ਮੈਂ ਪਰੇ ਹੋ ਜਾ।
ਮੈਂ ਕਿਹਾ ਕਿਤੇ ਸਪੀਕਰ ਲਿਆਂਦੇ ਨੇ ਹੱਥ ਲਾਉਣ ਨੂੰ।
ਮੈਨੂੰ ਵੀ ਸਪੀਕਰ ਲੱਗੇ ਦੀ ਮਾਸੀ।
ਲਓ
ਦੇਖੋ,
ਥੱਲੇ ਕੀ ਆ ਜਿਹੜੀ ਥੱਲੇ ਇੰਨੀ ਲੰਬੀ ਆ?
ਦਿਖਾਉਣੇ ਆ ਜੀ, ਇੱਥੋਂ ਇੰਨਾ ਕੁ ਖੁੱਲ ਗਿਆ।
ਵਾਹ ਜੀ ਵਾਹ, ਐਡੀ ਵੱਡੀ।
ਆ ਲਓ ਜੀ।
ਲਓ ਜੀ,
ਇਹ ਚ ਲਿਪਸਟਿਕਾਂ ਤੇ ਨੇਲ ਪੇਂਟਾਂ ਆ ਗਈਆਂ।
ਕਮਾਲ ਕਰ ਛੱਡੀ ਐ, ਪੂਰਾ ਸਪੀਕਰ ਬਣਿਆ ਪਿਆ। ਆ ਰਹਿ ਗਿਆ ਇੱਕ ਖਾਨਾ ਲੈ ਹੈ।
ਨਹੀਂ, ਅਜੇ ਤਾਂ ਹੈ ਹੀ। ਲੈ,
ਲਓ ਜੀ,
ਇਹ ਚ ਆਈ ਸ਼ੈਡੋ ਵਗੈਰਾ ਆ ਗਏ।
ਇਹ ਟੇਚੀ ਵਾਂਗੂ ਥੱਲੇ ਟਾਇਰ ਨੇ ਹਨਾ।
ਯੈਸ,
ਹੋਰ ਦਿਖਾਉਣ। ਲਓ ਜੀ।
ਲਓ ਜੀ,
ਇਹਦੇ ਵਿੱਚ ਵੱਡਾ ਸਮਾਨ ਸਟ੍ਰੇਟਨਰ ਵਗੈਰਾ ਹੋਰ।
ਇਹ ਸਾਰਾ ਬੜਾ ਖਾਨਾ ਨਾ।
ਇਹ ਵੱਡਾ ਖਾਨਾ ਖੁੱਲਾ।
ਇਹ ਕਿੰਨੇ ਦੀ ਆਈ ਆ ਕੱਲੀ ਆਹ ਕਿੱਟ?
ਇਹ ਭਾਈ ਆਈ ਆ 8000।
ਮਾਰਕੀਟ ਪ੍ਰਾਈਸ 8000। ਲਓ ਵੀ, ਜਿਹਨੇ ਲੈਣੀ ਆ ਰੁਪਈਆ 8000, ਤੁਸੀਂ ਸਾਨੂੰ 9000 ਪਾਉਣਾ, ਤੁਹਾਡੇ ਘਰੇ ਪਹੁੰਚਦੀ ਹੋ ਜੂ।
ਆ ਸਹੀ ਗੱਲ ਆ, ਸ਼ਿਪਿੰਗ ਵੀ ਇਹ ਤੇ ਕਾਫੀ ਲੱਗਣੀ ਆ।
ਹਾਂ, ਉਹੀ ਤਾਂ ਗੱਲ ਆ ਵੀ ਹੋਮ ਡਿਲੀਵਰੀ ਵੀ ਦੇਣੀ ਆ ਫਿਰ।
ਛੋਟਾ ਪੀਸ ਲੈਣਾ ਉਹ ਵੀ ਮਿਲ ਜੂ।
ਹਰੇਕ ਤਰ੍ਹਾਂ ਦੀ ਮਿਲ ਜੂ, ਕੰਟੈਕਟ ਕਰ ਸਕਦੇ ਹੋ, ਕਮੈਂਟ ਕਰ ਸਕਦੇ ਹੋ।
ਇਹਨੂੰ ਇਹ ਚ ਮਤਲਬ ਇਹ ਫੈਸਿਲਿਟੀ, ਇਹਨੂੰ ਛੋਟਾ ਕਰਨਾ ਚਾਹੁੰਦੇ ਤੁਸੀਂ, ਮਤਲਬ ਇੱਕ ਦਰਾਜ ਮੈਨੂੰ ਨਹੀਂ ਚਾਹੀਦਾ, ਦੋ ਦਰਾਜ ਨਹੀਂ ਚਾਹੀਦੇ, ਇਹ ਜਿੱਥੇ ਮਰਜ਼ੀ ਜੁਆਇੰਟ ਕਰ ਲੈ ਜਿਹੜੇ ਨੂੰ ਮਰਜ਼ੀ, ਵਿੱਚੋਂ ਇੱਕ ਅੱਧਾ ਕੱਢ ਦੇ।
ਅੱਛਾ, ਚਾਹੇ ਇਹਨੂੰ ਇੰਨੀ ਕੁ ਕਰ ਲਾ।
ਹਾਂ, ਚਾਹੇ ਇੱਕ ਅੱਧਾ ਕੱਢ ਦੇ।
ਲਓ, ਇਹਦੇ ਭਾਈ ਗੁਣ ਨੇ, ਕੁਆਲਿਟੀ ਵੀ ਬਹੁਤ ਸੋਹਣੀ ਆ ਨਾ,
ਹਾਂ ਵਧੀਆ।
ਤੇ ਉਹ ਵੀ ਵਧੀਆ ਟੇਚੀ ਵਾਂਗੂ ਖਿੱਚਣ ਨੂੰ। ਜਿਹਨੇ ਲੈਣੀ ਆ ਲੈ ਸਕਦਾ ਭਾਈ।
ਆ ਵੀ ਮਾਸੀ ਦੇ ਕਮਰੇ 'ਚ ਰੱਖ ਦੇ।
ਲਓ ਜੀ, ਸਾਰੇ ਦਿਨ ਦੀ ਮੁਸ਼ੱਕਤ ਤੋਂ ਬਾਅਦ ਆ ਗਿਆ ਕੰਮ ਇੱਥੇ।
ਕਿੱਦਾਂ ਦਾ ਉਡੀਕਦੇ ਸੀ ਮੈਨੂੰ ਇਹ ਕੰਮ, ਮੈਂ ਹੀ ਕਰਦੀ ਹੁੰਦੀ ਇਹਨਾਂ ਨੂੰ।
ਇਹ ਉਹ ਆ ਹੁਣ ਕੀ ਕਹਿੰਦੇ ਹੁੰਦੇ ਨੇ, ਫੇਅਰਵੈਲ ਪਾਰਟੀ ਅਲਮਾਰੀ ਦੇ ਸਮਾਨ ਸੈੱਟ ਕਰਨ ਦੀ।
ਹਾਂ,
ਹੋਇਆ ਸੀ।
ਨਹੀਂ, ਇਹ ਕੋਈ ਪਤਾ ਨਹੀਂ,
ਕਿੱਥੇ ਰੱਖਦਾ ਹੁਣ?
ਇਹ ਕੋਈ ਪਤਾ ਨਹੀਂ ਉਹਦਾ ਮੈਨੂੰ ਪਸੰਦ ਨਾ ਆਵੇ ਕੀਤਾ ਹੋਇਆ।
ਕੀ ਹੋ ਗਿਆ?
ਮੈਂ ਕੋਈ ਪਤਾ ਨਹੀਂ ਉਹਦਾ ਕੀਤਾ ਮੈਨੂੰ ਪਸੰਦ ਨਾ ਆਵੇ।
ਸੂਟ ਕੋਲੇ ਰੱਖ,
ਕੀ?
ਨਵਾਰੀ ਸੈੱਟ
ਸੂਟ ਕੋਲੇ ਰੱਖ ਦੋ ਦਾਲ।
ਅੱਛਾ
ਜੇ ਉਹਨੂੰ ਤੈਹਾਂ ਨਾ ਮਾਰਨੀ ਆਉਂਦੀ ਹੋਈ ਆ।
ਲੈ
ਗੱਲ ਸੁਣੋ,
ਚੱਲ ਹਜੇ ਤਾਂ ਦਿਨ ਹੈਗੇ ਨੇ, ਉਹਦੇ ਕੋਲ ਸਿੱਖਿਆ ਹੋਊਗੀ ਬਲੌਗ ਦੇਖ ਕੇ।
ਹਾਂ, ਬਲੌਗ ਦੇਖ ਕੇ ਸਿੱਖ ਲੂ, ਸਿੱਖ ਲਈ ਭਾਈ ਬਲੌਗ ਦੇਖ ਕੇ।
ਸਾਰਾ ਕੁਝ ਦੇ ਚੋਦੀ ਹੈ ਜਿਹੜਾ ਦਾਲ ਆ, ਦਾਲ ਨਾਲ ਦੋ।